ਹਿਮਾਚਲ ਦੇ ਮੰਡੀ ਤੋਂ ਐਮਪੀ Kangna Ranaut ਦੇ ਵੱਲੋਂ ਆਏ ਦਿਨ ਕੋਈ ਨਾ ਕੋਈ ਵਿਵਾਦ ਛੇੜਿਆ ਜਾਂਦਾ ਹੈ, ਜਿਸ ਦੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਕਦੇ ਖਾਲਿਸਤਾਨੀ, ਕਦੇ ਅੱਤਵਾਦੀ ਕਿਹਾ ਜਾਂਦਾ ਹੈ, ਕਦੇ ਧਰਨੇ ਤੇ ਬੈਠੇ ਕਿਸਾਨਾਂ ਨੂੰ ਕਿਰਾਏ ਤੇ ਲੈਂਦੇ ਹੋਏ ਦੱਸਿਆ ਜਾ ਰਿਹਾ ਹੈ। ਤਾਂ ਹੁਣ ਫੇਰ Kangna Ranaut ਦੇ ਵੱਲੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ। ਟਿੱਪਣੀ ਕਰਨ ਤੋਂ ਬਾਅਦ ਰਣਜੀਤ ਸਿੰਘ Khalsa ਦੇ ਵੱਲੋਂ Kangna Ranaut ਦਾ ਵਿਰੋਧ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ Kangna Ranaut ਜਾਣਬੁੱਝ ਕੇ ਸਿੱਖਾਂ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਹੈ ਤੇ ਸਾਜ਼ਿਸ਼ਾਂ ਰਚ ਰਹੀ ਹੈ। AK-47 ਰੱਖਣ ਦੇ ਨਾਲ ਕੋਈ ਵੀ ਅੱਤਵਾਦੀ ਨਹੀਂ ਹੋ ਜਾਂਦਾ। ਅਗਰ ਹਥਿਆਰ ਰੱਖਣ ਵਾਲਾ ਅੱਤਵਾਦੀ ਹੈ ਤਾਂ ਹਿੰਦੂ ਦੇਵੀ ਦੇਵਤੇ ਵੀ ਤੀਰ ਕਮਾਨ ਰੱਖਦੇ ਸੀ। ਰਣਜੀਤ ਸਿੰਘ Khalsa ਦੇ ਵੱਲੋਂ ਕਿਹਾ ਗਿਆ, ਜੇਕਰ Kangna Ranaut ਇਸੇ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ, ਅਗਰ Kangna Ranaut ਦੀ ਐਮਰਜੈਂਸੀ ਫਿਲਮ ਰਿਲੀਜ਼ ਹੁੰਦੀ ਹੈ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ। ਹੋਰ ਕੀ ਕੁਝ ਕਿਹਾ ਰਣਜੀਤ ਸਿੰਘ Khalsa ਦੇ ਵੱਲੋਂ, ਆਓ ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਸੋ Kangna Ranaut ਦੇ ਵੱਲੋਂ ਲੰਬੇ ਸਮੇਂ ਤੋਂ ਸਾਡੇ ਸ਼ਹੀਦਾਂ ਯੋਧਿਆਂ ਦੇ ਖਿਲਾਫ ਤੇ ਖਾਸ ਕਰਕੇ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਦੇ ਖਿਲਾਫ ਬਕਵਾਸ ਕੀਤੀ ਜਾ ਰਹੀ ਹੈ। ਹੁਣ ਜੋ ਉਸਨੇ ਸੰਤ ਜਰਨੈਲ ਸਿੰਘ ਜੀ Khalsa ਜੀ ਨੂੰ ਅੱਤਵਾਦੀ ਕਿਹਾ ਆ, ਇਹ ਗੱਲ ਹਰੇਕ ਸਿੱਖ ਨੂੰ, ਕਿਸੇ ਵੀ ਸਿੱਖ ਨੂੰ ਬਰਦਾਸ਼ਤ ਨਹੀਂ ਹੈ, ਕਿਉਂਕਿ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲੇ ਉਹ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲਾਂ ਦੇ ਜਰਨੈਲ, ਕਹਿਣੀ ਕਰਨੀ ਦੇ ਪੂਰੇ ਆ, ਜਿਨ੍ਹਾਂ ਨੇ ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਤੇ ਕੌਮ ਦੀ ਆਜ਼ਾਦੀ ਦੇ ਲਈ ਆਪਾ ਵਾਰਿਆ। ਉਹ ਸਾਡੇ ਮਹਾਨ ਸ਼ਹੀਦ ਆ। ਉਹ ਅੱਤਵਾਦੀ ਨਹੀਂ, ਉਹ ਸੱਤਵਾਦੀ ਆ, ਉਹ ਸੱਚ ਦੇ ਪਹਿਰੇਦਾਰ ਆ। ਤੇ ਬੀਜੇਪੀ ਨੂੰ ਚਾਹੀਦਾ ਆ ਕਿ ਉਹ Kangna Ranaut ਦੀ ਜ਼ੁਬਾਨ ਨੂੰ ਜਿਹੜਾ ਆ ਉਹ ਨੱਥ ਪਾਵੇ। ਉਹ ਨਾ ਹੋਵੇ ਕਿ ਫਿਰ ਸਿੱਖ Kangna Ranaut ਦੀ ਜਿਹੜੀ ਜ਼ੁਬਾਨ ਆ ਉਹ ਖਿੱਚ ਲੈਣ। Kangna Ranaut ਦੇ ਵੱਲੋਂ ਪਹਿਲਾਂ ਕਿਸਾਨਾਂ ਦੇ ਖਿਲਾਫ ਬਕਵਾਸ ਕੀਤੀ ਗਈ, ਫਿਰ ਇਹਦੇ ਵੱਲੋਂ ਸਿੱਖ ਧਰਮ ਦੇ ਖਿਲਾਫ ਬਕਵਾਸ ਕੀਤੀ ਗਈ ਤੇ ਹੁਣ ਲਗਾਤਾਰ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ। Kangna Ranaut ਨੂੰ ਪਤਾ ਹੋਣਾ ਚਾਹੀਦਾ ਆ ਕਿ ਸਿੱਖ ਮਨਾਂ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਪੰਜਾਬ ਦੇ ਵਿੱਚ, Khalsa ਪੰਥ ਦੇ ਵਿੱਚ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਦਾ ਕੀ ਸਥਾਨ ਆ ਤੇ ਸਿੱਖ ਮਨਾਂ ਦੇ ਵਿੱਚ ਉਹਨਾਂ ਦਾ ਕੀ ਸਤਿਕਾਰ ਆ।
Khalsa ਜੀ, ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਵੀ 100 ਦੇ ਵਿੱਚੋਂ 99% ਬੰਦੇ ਉਹਨਾਂ ਨੂੰ ਅੱਤਵਾਦੀ ਕਹਿੰਦੇ ਤੇ ਇੱਕ ਬੰਦਾ ਹੀ ਜਿਹੜਾ ਸੰਤ ਸੰਤ ਮੰਨਦਾ।
Kangna Ranaut ਨੂੰ ਪੰਜਾਬ ਦੇ ਵਿੱਚ ਆ ਕੇ ਦੇਖ ਲੈਣਾ ਚਾਹੀਦਾ ਆ ਕਿ ਹਰੇਕ ਸਿੱਖ ਦੇ ਦਿਲ ਦੇ ਵਿੱਚ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲੇ ਚੌਂਕੜਾ ਮਾਰ ਕੇ ਬੈਠੇ ਹੋਏ ਆ। ਉਹਨਾਂ ਦਾ ਸ਼ਹੀਦੀ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਣ ਚੁੱਕਾ ਆ। ਸਾਡੇ ਸਭ ਤੋਂ ਧਾਰਮਿਕ ਸਥਾਨ ਦੇ ਵਿੱਚ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਦੇ ਤਸਵੀਰ ਲੱਗੀ ਹੋਈ ਏ। ਅਸੀਂ ਪੁਰਾਤਨ ਸ਼ਹੀਦਾਂ ਦੇ ਵਾਂਗ ਹੀ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਨੂੰ ਪੂਜਦੇ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਉਹਨਾਂ ਦੇ ਬੋਲਾਂ ਤੋਂ ਉੱਤੋਂ ਆਪਾ ਵਾਰਨ ਨੂੰ ਜਿਹੜਾ ਆ ਤਿਆਰ ਆ। ਸੰਤ ਜਰਨੈਲ ਸਿੰਘ ਜੀ ਦੇ ਬਾਬਤ ਕੌਮ ਇੱਕ ਵੀ ਲਫ਼ਜ਼ ਸਹਿਣ ਨਹੀਂ ਕਰੇਗੀ।
ਪਰ Khalsa ਜੀ, ਕਾਰਨ ਕੀ ਲੱਗਦਾ ਕਿ ਲਗਾਤਾਰ Kangna Ranaut ਕਦੀ ਕਿਸਾਨਾਂ ਦੇ ਵਿਰੁੱਧ ਬੋਲਦੀ ਹੈ, ਕਦੀ ਪੰਜਾਬ ਦੇ, ਕਦੀ ਸੰਤਾਂ ਦੇ, ਪਰ ਫਿਰ ਵੀ ਕੋਈ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ ਲਗਾਤਾਰ ਵਿਰੋਧ?
ਦੇਖੋ, ਉਹ ਹਿੰਦ ਸਟੇਟ ਦਾ ਹੀ ਇੱਕ ਟੂਲ ਆ, ਸੰਦ ਆ। ਬੀਜੇਪੀ ਨੇ ਉਹ ਛੱਡੀ ਹੋਈ ਏ ਕਿ ਲਗਾਤਾਰ ਸਿੱਖ ਮਨਾਂ ਨੂੰ ਠੇਸ ਪਹੁੰਚਾਵੇ। ਸਿੱਖਾਂ ਦੇ ਜਿਹੜੇ ਜ਼ਖਮ ਜੂਨ 1984 ਦੇ ਘੱਲੂਘਾਰੇ ਵਿੱਚ ਲੱਗੇ, ਬਾਰ-ਬਾਰ ਉਹਨਾਂ ਜ਼ਖਮਾਂ ਨੂੰ ਜਿਹੜਾ ਆ ਉਹ ਸੇਕ ਦਿੱਤਾ ਜਾਂਦਾ ਆ, ਇਹਨਾਂ ਵੱਲੋਂ ਜਿਹੜਾ ਛੇੜਿਆ ਜਾਂਦਾ ਆ, ਸਾਡੇ ਮਨਾਂ ਨੂੰ ਜਿਹੜੀ ਪੀੜ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਸੋ ਇਹ ਸਾਡਾ ਕਰੰਟ ਜਿਹੜਾ ਆ ਉਹ ਦੇਖਣਾ ਚਾਹ ਰਹੇ ਆ ਬਾਰ-ਬਾਰ। ਪਰ Kangna Ranaut ਨੂੰ ਇਹ ਧਿਆਨ ਦੇਣਾ ਚਾਹੀਦਾ ਆ ਕਿ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲੇ ਅੱਤਵਾਦੀ ਨਹੀਂ। ਤੂੰ ਜਿਹਦੀ ਫਿਲਮ ਬਣਾ ਰਹੀ ਹੈ ਐਮਰਜੈਂਸੀ ਇੰਦਰਾ ਗਾਂਧੀ, ਉਹ ਅੱਤਵਾਦੀ ਜ਼ਰੂਰ ਸੀ, ਕਿਉਂਕਿ ਉਸੇ ਹੀ ਇੰਦਰਾ ਗਾਂਧੀ ਅੱਤਵਾਦਨ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਫੌਜਾਂ ਚਾੜੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੋਲੀਆਂ ਮਾਰੀਆਂ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ, ਤੋਸ਼ਾਖਾਨਾ ਸਾੜਿਆ, ਦੁੱਧ ਪੀਂਦੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ, ਸਾਡੇ ਝੂਠੇ ਪੁਲਿਸ ਮੁਕਾਬਲੇ ਕੀਤੇ ਗਏ। ਤੋ ਇਹਦੇ ਤੋਂ ਅੰਦਾਜ਼ਾ ਤੇ ਹਰ ਬੰਦਾ ਲਾ ਸਕਦਾ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਜਾਂ ਇੰਦਰਾ ਗਾਂਧੀ ਜਿਹੜੀ ਆ ਉਹ ਅੱਤਵਾਦੀ ਸੀ। ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਫੌਜਾਂ ਚਾੜ੍ਹ ਕੇ ਅੱਤਵਾਦ ਮਚਾਇਆ ਸੀ।
ਪਰ Khalsa ਜੀ, ਉਹਨਾਂ ਨੇ ਇੰਟਰਵਿਊ 'ਚ ਇਹ ਵੀ ਕਿਹਾ ਵੀ ਸੰਤ ਜੇ ਮੰਨਦੇ ਹੋ ਤੇ ਉਹ AK-47 ਕਿਉਂ ਰੱਖਦੇ?
ਦੇਖੋ, ਜੇ ਤੇ Kangna Ranaut ਇਹ ਗੱਲ ਕਰਦੀ ਹੈ ਕਿ ਸੰਤ ਜਰਨੈਲ ਸਿੰਘ ਜੇਕਰ ਸੰਤ ਆ ਤੇ ਉਹਨਾਂ ਨੇ AK-47 ਕਿਉਂ ਰੱਖੀ, ਹਥਿਆਰ ਕਿਉਂ ਰੱਖੇ? ਜੇਕਰ ਹਥਿਆਰਾਂ ਦੀ ਗੱਲ ਕਰਦੀ, ਹਥਿਆਰ ਤਾਂ ਸਾਡੇ ਗੁਰੂਆਂ ਨੇ ਵੀ ਰੱਖੇ ਸੀ। ਛੇਵੇਂ ਪਾਤਸ਼ਾਹ ਜੀ ਨੇ 4 ਜੰਗਾਂ ਲੜੀਆਂ, ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ, ਸਾਰੀਆਂ ਫਤਿਹ ਕੀਤੀਆਂ। ਇਹ ਹਥਿਆਰ ਰੱਖਣ ਦਾ ਹੁਕਮ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਆ ਕਿ ਜਦੋਂ ਸਾਡੇ ਦਰਸ਼ਨ ਵੀ ਕਰਨ ਆਉਣਾ ਨਾ, ਗੁਰੂ ਸਾਹਿਬਾਨਾਂ ਦਾ ਹੁਕਮ ਆ ਤੇ ਸਿੱਖ ਨੇ ਸ਼ਸਤਰਧਾਰੀ ਹੋ ਹੋ ਕੇ ਆਉਣਾ ਆ। ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ। ਇਹ ਗੁਰਬਾਣੀ ਸਾਡਾ ਸਿਧਾਂਤ ਆ, ਇਤਿਹਾਸ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡੇ ਗੁਰੂਆਂ ਦੇ ਸ਼ਹੀਦਾਂ ਯੋਧਿਆਂ ਦੇ ਸ਼ਸਤਰ ਸੁਭਾਇਮਾਨ ਆ। ਸਾਡੇ ਤੇ ਗੁਰੂਆਂ ਨੇ ਵੀ ਜਿਹੜੇ ਸ਼ਸਤਰ ਆ ਉਹ ਰੱਖੇ ਸੀ। ਤੇ ਜੇਕਰ ਇਹ ਗੱਲ ਕਰਦੀ ਹੈ ਕਿ ਸ਼ਸਤਰ ਰੱਖਣ ਦੇ ਨਾਲ ਸੰਤ ਨਹੀਂ ਹੋ ਸਕਦਾ, ਫਿਰ ਤੁਸੀਂ ਇਹ ਦੇਖੋ ਕਿ ਹਿੰਦੂ ਧਰਮ ਦੇ ਵਿੱਚ ਜਿਨ੍ਹਾਂ ਨੂੰ ਭਗਵਾਨ ਕਰਕੇ ਪੂਜਿਆ ਜਾਂਦਾ ਆ, ਸ੍ਰੀ ਰਾਮਚੰਦਰ ਜੀ ਨੇ ਵੀ ਸ਼ਸਤਰ ਰੱਖੇ ਸੀ, ਸ੍ਰੀ ਕ੍ਰਿਸ਼ਨ ਜੀ ਨੇ ਵੀ ਸ਼ਸਤਰ ਰੱਖੇ ਸੀ, ਇਸੇ ਤਰ੍ਹਾਂ ਸ਼ਿਵ ਜੀ ਦੇ ਕੋਲ ਵੀ ਤ੍ਰਿਸ਼ੂਲ ਆ, ਇਸੇ ਤਰ੍ਹਾਂ ਦੁਰਗਾ ਦੇਵੀ ਹੋਰ ਜਾਂ ਜਿੰਨੇ ਦੇਵੀ ਦੇਵਤੇ ਜਿਨ੍ਹਾਂ ਨੂੰ ਹਿੰਦੂ ਧਰਮ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਭਗਵਾਨ ਕਹਿ ਕੇ ਪੂਜਿਆ ਜਾਂਦਾ, ਤੇ ਜੇਕਰ ਸ਼ਸਤਰਾਂ ਵਾਲਿਆਂ ਨੂੰ ਭਗਵਾਨ ਕਿਹਾ ਜਾ ਸਕਦਾ ਆ ਤੇ ਫਿਰ AK-47 ਵਾਲੇ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਨੂੰ ਸੰਤ ਕਿਉਂ ਨਹੀਂ ਕਿਹਾ ਜਾ ਸਕਦਾ? ਸਿੱਖ ਕੌਮ ਦੇ ਵਿੱਚ ਦੇਗ ਤੇਗ ਦਾ ਸਿਧਾਂਤ, ਬਾਣੀ ਬਾਣੇ ਦਾ ਸਿਧਾਂਤ, ਸ਼ਸਤਰ ਅਤੇ ਸ਼ਾਸਤਰ ਦਾ ਜਿਹੜਾ ਸਿਧਾਂਤ ਆ ਉਹ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੋਇਆ ਆ।
Khalsa ਜੀ, ਐਮਰਜੈਂਸੀ ਫਿਲਮ ਨੂੰ ਲੈ ਕੇ ਕਾਫੀ ਵਿਰੋਧ ਹੋਇਆ, ਸੈਂਸਰ ਬੋਰਡ ਨੇ ਰੋਕੀ ਵੀ। ਹੁਣ ਲਗਾਤਾਰ ਚਾਰ ਸੀਨ ਕੱਟ ਕੇ ਉਹ ਫਿਰ ਫਿਲਮਾਂ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਸਿੱਖ ਨੌਜਵਾਨਾਂ ਦੇ ਵੱਲੋਂ, ਸਿੱਖ ਕੌਮ ਦੇ ਵੱਲੋਂ ਪੂਰਾ ਰੋਹ ਜਤਾਇਆ ਜਾਵੇਗਾ। ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤੀ ਜਾਵੇਗੀ, ਕਿਉਂਕਿ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਦੀ ਛਵੀ ਵਿਗਾੜਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ, ਤੇ ਸਾਡੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਦਾ ਰੋਲ ਆ ਉਹ ਅਸੀਂ ਕਿਸੇ ਵੀ ਮਨੁੱਖ ਨੂੰ ਜਿਹੜਾ ਆ ਉਹ ਨਹੀਂ ਕਰਨ ਦੇਵਾਂਗੇ, ਕਿਉਂਕਿ ਸੰਤ ਜਰਨੈਲ ਸਿੰਘ ਜੀ ਇੱਕ ਰੂਹਾਨੀ ਅਤੇ ਜਰਨੈਲੀ ਸ਼ਖਸੀਅਤ ਸਨ। ਉਹਨਾਂ ਦਾ ਰੋਲ ਕਰਨ ਦੀ ਕਿਸੇ ਨੂੰ ਵੀ ਆਗਿਆ ਨਹੀਂ ਆ। ਸੋ Kangna Ranaut ਜਿਹੜੀਆਂ ਹਰਕਤਾਂ ਕਰ ਰਹੀ ਏ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ, ਕਿਉਂਕਿ ਜੇਕਰ ਇਹ ਗੱਲ ਕਰਦੇ ਆ ਕਿ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤੇ ਤਾਂ ਕਰਕੇ ਸੰਤ ਜਰਨੈਲ ਸਿੰਘ ਅੱਤਵਾਦੀ ਸੀ, ਕਿਉਂਕਿ ਉਹਨਾਂ ਕਰਕੇ ਹਮਲਾ ਕਰਨਾ ਪਿਆ ਆ। ਹੁਣ ਤਾਂ ਰਵਨੀਤ ਬਿੱਟੂ ਵੀ ਉਹ ਰਾਹੁਲ ਗਾਂਧੀ ਨੂੰ ਅੱਤਵਾਦੀ ਕਹੀ ਜਾ ਰਿਹਾ ਆ, ਤੇ ਫਿਰ ਰਾਹੁਲ ਗਾਂਧੀ ਦਾ ਬੀਜੇਪੀ ਨੇ ਘਰ ਜਾ ਕੇ ਕਦੋਂ ਢਾਉਣਾ ਆ, ਰਾਹੁਲ ਗਾਂਧੀ ਨੂੰ ਕਦੋਂ ਮਾਰਨਾ, ਪਹਿਲਾਂ ਤਾਂ ਉਹ ਜਵਾਬ ਦੇਣ। ਦੂਜੀ ਗੱਲ, ਸੰਤ
ਹੁਣ ਤੇ ਪਰਚੇ ਤੱਕ ਦੀ ਗੱਲ ਆ ਗਈ ਹੈ ਜੀ।
ਦੇਖੋ, ਰਾਹੁਲ ਗਾਂਧੀ ਦੇ ਵੇਲੇ ਜਿਹੜਾ ਪਰਚਾ ਭਾਵੇਂ ਹੋ ਜਾਵੇ ਰਵਨੀਤ ਬਿੱਟੂ ਦੇ ਉੱਤੇ, ਪਰ ਜਦੋਂ ਸੰਤ ਜਰਨੈਲ ਸਿੰਘ ਜੀ ਦੇ ਖਿਲਾਫ ਕਿਸੇ ਵੱਲੋਂ ਬਕਵਾਸ ਕੀਤੀ ਜਾਂਦੀ ਹੈ, ਉਦੋਂ ਸਰਕਾਰ ਪਰਚਾ ਵੀ ਨਹੀਂ ਕੱਟਦੀ, ਕਿਉਂਕਿ ਇਹ ਸਰਕਾਰੀ ਟੂਲ ਸਰਕਾਰ ਨੇ ਆਪ ਹੀ ਜਿਹੜੇ ਆ ਉਹ ਛੱਡੇ ਹੁੰਦੇ ਆ ਤਾਂ ਜੋ ਸਿੱਖਾਂ ਨੂੰ ਜਿਹੜੇ ਜ਼ਖਮ ਆ ਉਹ ਦਿੱਤੇ ਜਾਣ।
Khalsa ਜੀ, ਤੁਹਾਨੂੰ ਲੱਗਦਾ ਨਹੀਂ ਐਸਜੀਪੀਸੀ ਨੂੰ ਅੱਗੇ ਆਉਣਾ ਚਾਹੀਦਾ ਐਸੇ ਮੁੱਦੇ ਨੂੰ ਲੈ ਕੇ ਵੀ ਉਹ ਪਰਚਾ ਕਰਾ ਸਕੇ?
ਦੇਖੋ, ਐਸਜੀਪੀਸੀ ਹੋਵੇ ਚਾਹੇ ਸਾਡੀਆਂ ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਉਹਨਾਂ ਨੂੰ ਇਹਦੇ ਖਿਲਾਫ ਆਵਾਜ਼ ਵੀ ਚੁੱਕਣੀ ਚਾਹੀਦੀ ਆ ਤੇ ਸਖਤ ਜਿਹੜਾ ਐਕਸ਼ਨ ਆ ਉਹ ਵੀ ਲੈਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਚੁੱਪ ਰਹੇ ਤੇ ਸਾਡੀ ਜਿਹੜੀ ਚੁੱਪੀ ਆ ਉਹ ਫਿਰ ਖਤਰਨਾਕ ਹੋ ਜਾਵੇਗੀ। ਇਹ ਲੋਕ ਹੋਰ ਵੀ ਜਿਹੜੇ ਆ ਉਹ ਅਗਾਂਹ ਵੱਧ ਸਕਦੇ ਆ। ਬੀਜੇਪੀ ਨੂੰ ਖਾਸ ਕਰਕੇ ਚਾਹੀਦਾ ਆ ਕਿ ਉਹ Kangna Ranaut ਨੂੰ ਨੱਥ ਪਾ ਦੇਵੇ। ਜੇਕਰ ਕਿਸੇ ਸਿੱਖ ਨੌਜਵਾਨ ਨੇ ਜਜ਼ਬਾਤੀ ਹੋ ਕੇ ਕੋਈ ਐਕਸ਼ਨ ਕਰ ਦਿੱਤਾ ਤੇ ਬਾਅਦ ਵਿੱਚ ਜੋ ਸਾਰੇ ਮੀਡੀਆ ਨੇ ਰੌਲਾ ਪਾਉਣਾ ਆ, ਇਸ ਤੋਂ ਪਹਿਲਾਂ ਹੀ ਚਾਹੀਦਾ ਆ ਕਿ ਸਰਕਾਰ ਉਹਨੂੰ ਪਹਿਲਾਂ ਹੀ ਜਿਹੜਾ ਨੱਥ ਆ ਉਹ ਪਾਵੇ।
Khalsa ਜੀ, ਸੰਗਤ ਨੂੰ ਕੀ ਅਪੀਲ ਹੈ ਜੀ?
ਸੰਗਤ ਨੂੰ ਇਹੀ ਅਪੀਲ ਆ ਕਿ ਜਿਹੜੇ ਜਿਹੜੇ ਵੀ ਸਾਡੇ ਗੁਰੂ ਸਾਹਿਬਾਨਾਂ, ਸ਼ਹੀਦਾਂ, ਯੋਧਿਆਂ ਦੇ ਖਿਲਾਫ ਬਕਵਾਸ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜਾ ਆ ਉਹ ਲਿਆ ਜਾਵੇ। ਸੰਤ ਜਰਨੈਲ ਸਿੰਘ ਜੀ ਸਾਡੇ ਹਿਰਦਿਆਂ ਦੇ ਵਿੱਚ ਵਸੇ ਹੋਏ ਆ, ਸੋ ਉਹਨਾਂ ਖਿਲਾਫ ਅਸੀਂ ਕੋਈ ਵੀ ਜਿਹੜੀ ਟਿੱਪਣੀ ਬਰਦਾਸ਼ਤ ਨਹੀਂ ਕਰ ਸਕਦੇ।